ਦਰ ਸਿੰਘ ਸੀਨੀਅਰ ਮੈਡੀਕਲ ਆਫੀਸਰ ਆ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਤੋਂ ਪਾਣੀ ਦੀ ਕੱਲ ਮੁਸ਼ਕਲ ਆਈ ਸੀ 3-4 ਘੰਟੇ ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ ਨਵੇਂ ਵਿੰਗ ਬਣ ਰਹੇ ਨੇ ਉਹਦੇ ਚ ਇੱਕ ਠੇਕੇਦਾਰ ਨੇ ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਆ ਪੁੱਟਿਆ ਸੀ ਉਹਦੇ ਚ ਸਾਡੇ ਢੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ ਤੇ ਅਸੀਂ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ ਕੁਝ ਡਾਕਟਰਸ ਨਾਲ ਕੁਝ ਮੈਟਰਨਲ ਨਾਲ ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸ ਵੇਲੇ ਅਸੀਂ ਉਹਨਾਂ ਦੇ ਜਿਹੜੇ ਠੇਕਦਾਰ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ ਉਹਨਾਂ ਨੂੰ ਕੁਝ 2-4 ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ ਦੁਪਹਿਰ ਦਾ ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ ਸਭ ਠੀਕ ਆ ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ ਤੇ ਇਹਦੇ ਬਾਰੇ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ ਜਿਹੜੀ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ ਤੇ ਅਸੀਂ ਇਹ ਵੀ ਮੁੱਦਾ ਉਹਨਾਂ ਨਾਲ ਐਕਸ਼ਨ ਸਾਹਿਬ ਨਾਲ ਉਠਾਵਾਂਗੇ ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਜਿਹੜੀ ਸੜਕ ਦੀ ਜਿਹੜੀ ਮਰਮਤ ਕੀਤੀ ਜਾਏ ਹਸਪੀਟਲ ਹੈ ਹਸਪੀਟਲ ਦੀ ਜਿਹੜੀ ਆਵਾਜਾਈ ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ੇ ਨੂੰ ਆਉਂਦੇ ਨੇ ਹਸਪੀਟਲ ਤੇ ਜਿਹੜੀ ਸੜਕ ਹੈ ਬਿਲਕੁਲ ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭਾਣੀ ਹੈ ਇਹਦੇ ਬਾਰੇ ਲਿਖਿਆ ਤੁਸੀਂ ਨਹੀਂ ਨੀ ਅਜੇ ਨਹੀਂ ਕੱਲ ਮੇਰੀ ਮੇਰੀ ਪਰਸੋਂ ਐਕਸਨ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ ਔਰ ਕੱਲ ਉਹ ਆ ਰਹੇ ਨੇ ਅੱਜ ਦੇ ਉਹਦੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ ਤੇ ਕੱਲ ਅਸੀਂ ਮਿਲ ਰਹੇ ਹਾਂ ਕੱਲ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ ਉਹ ਹੀ ਮੈਂ ਦੱਸਿਆ ਨਾ ਕਿ ਇਹਦੇ ਵਿੱਚ ਐਂਬੂਲੈਂਸਾਂ ਆਉਂਦੀਆਂ ਆਂ ਬਈਆਂ ਨੇ ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ ਬਜ਼ੁਰਗ ਵੀ ਆਉਂਦੇ ਨੇ ਸੋ ਪੇਸ਼ੈਂਟ ਆ ਉਹ ਠੀਕ ਤੇ ਹੈ ਨਹੀਂ ਇਹ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ ਤਾਂ ਇਦਾਂ ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ ਨਹੀਂ ਉਹ ਬਿਲਕੁਲ ਗਲਤ ਹੈ ਜੇ ਕੋਈ ਇਦਾਂ ਦਾ ਮੇਰੇ 'ਚ ਮੈਨੂੰ ਕੋਈ ਰਿਟਰਨ 'ਚ ਦੇਗਾ ਤੇ ਮੈਂ ਉਹਦੀ 100% ਕਾਰਵਾਈ ਕਰਾਂਗਾ ਮੈਂ ਅੱਜ ਵੀ ਸਟਾਫ ਨਾਲ ਸੋਨਿਆ ਕਮੇਟੀਿੰਗ ਕੀਤੀ ਆ ਪਹਿਲਾਂ ਵੀ ਮੈਂ ਜਦੋਂ ਪਿਛਲੇ ਹਫਤੇ ਆਇਆ ਸੀ ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ ਅੱਜ ਫੇਰ ਮੈਂ ਐਸੀ ਇਹ ਜੀਜ਼ ਜਿਹੜੀ ਤੁਸੀਂ ਬਹੁਤ ਬੋਲ ਰਹੇ ਹੋ ਤਾਂ ਮੈਂ ਇਹੀ ਇਨਸਟਰਕਸ਼ਨ ਦਿਤੀਆਂ ਕਿ ਇਦਾਂ ਦਾ ਕੁਛ ਹੋਣਾ ਨਹੀਂ ਚਾਹੀਦਾ ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਹੈ ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਨਟ ਕਰਦਾ ਰਿਟਨਸ਼ਨ ਦਿੰਦਾ ਤਾਂ ਮੈਂ ਕਾਰਵਾਈ ਕਰਾਂਗਾ ਮੈਂ ਵਿਜੇ ਵਰਮਾ ਜੀ ਸਮਾਜ ਸੇਵਕ ਹਾਂ ਔਰ ਕਾਫੀ ਸਸਤਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ ਸੇਵਾਦਾਰ ਹੀ ਕਹਿ ਸਕਣਾ ਮੈਂ ਹਸਪੀਟਲ ਆਇਆ ਕਿ ਇਹਦੀ ਖਬਰ ਲੈਣ ਕਿ ਦੇਖੋ ਇੱਥੇ ਮਰੀਜ਼ਾਂ ਨੇ ਆ ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ ਕਿਸੇ ਨੇਰੇ ਵੀ ਆਣਾ ਸਵੇਰੇ ਵੀ ਆਣਾ ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਅਧਾਰ ਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਹਸਪੀਟਲ ਮੈਨੇਜਮੈਂਟ ਮੈਨੇਜਮੈਂਟ ਨੂੰ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਸ ਸੜਕ ਦਾ ਹਲ ਕੀਤਾ ਜਾਏ ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਂਦੀ ਆ ਔਰ ਬਹੁਤ ਜਦਾ ਐਬਸਰਟ ਹੁੰਦੇ ਆ ਖਾਸ ਕਰਕੇ ਜਿਹੜੇ ਪ੍ਰੈਗਨੈਂਟ ਜਨਾਨੀਆਂ ਆ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਏ ਜਾਂ ਬਿਮਾਰ ਨੇ ਜਾਂ ਨੇਰੇ ਸਨੇਰੇ ਚੰਦੇ ਆ ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ ਤੇ ਲਾਈਟ ਵੀ ਹੈ ਨਹੀਂ ਔਰ ਹੁੰਦਾ ਵੀ ਨੇਰਾ ਜੇ ਫਿਰ ਜੋ ਕੋਈ ਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ ਇਹ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਜਲਦੀ ਇਹ ਕੰਮ ਕੀਤਾ ਜਾਏ ਹਾਂ ਪਤਾ ਲੱਗਾ ਜਿਨਾਂ ਕੋ ਮੀਡੀਆ ਵਾਲੇ ਕੋ ਵੀ ਕੱਲ ਘਾਟੋ ਹੀ ਬਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਦਾ ਇਹ ਮਸਲਾ ਹੱਲ ਕੀਤਾ ਜਾਵੇ ਬਹੁਤ ਮਿਹਰਬਾਨੀ ਹੋਗੀ ਸਾਰੇ ਸਾਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ ਇੱਥੇ ਗੌਰ ਕੀਤਾ ਜਾਇਆ ਔਰ ਇਹਦੇ ਨਾਲ ਜਿਹੜਾ ਚਲੋ ਹਾਲਤੇ ਹੋਏਗਾ ਹੋਏਗਾ ਇਹ ਬੜੀਆਂ ਸੀਸਾਂ ਦੇ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾਂ ਅਸ਼ੀਰਵਾਦਾ ਦੇ ਪਾਤਰ ਬਣ ਗਏ ਜਿਹਦੀ ਮੈਨੇਜਮੈਂਟ ਆ ਉਸ ਕੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਿਹੜਾ ਸਮੂਥ ਸੜਕ ਬਣਾਵੇ ਕੋਈ ਨੇਰੇ ਸਨੇਰੇ ਆਏ ਕੋਈ ਪਰਵਾਨ ਆਏ ਔਰ ਇੱਕ ਗੱਲ ਬੇਨਤੀ ਹੋਰ ਹੈ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਵੇ ਇਸ ਕਾ ਕੇ ਬੇਨਤੀ ਹੈ ਜੀ ਮੈਂ ਕਿਸੇ ਦੀ ਖਬਰ ਲੈਣ ਆਇਆ ਹਾਂ ਜੀ ਬੇਨਤੀ ਕਰਨਾ ਇਸ ਗੱਲ ਤੇ ਗੌਰ ਕੀਤਾ ਜਾਏ ਇਸ ਵੇਲੇ ਮੇਰੀ ਆਵਾਜ਼ ਨਹੀਂ ਜਨਤਾ ਦੀ ਆਵਾਜ਼ ਹੈ ਸਾਰੇ ਹਸਪੀਟਲ ਦੀ ਆਵਾਜ਼ ਹੈ ਇਹ ਸਾਰੇ ਦੇ ਸਾਂਝੀ ਆਵਾਜ਼ ਹੈ ਤੇ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਏ ਜਲਦੀ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ ਬੜੀ ਬੜੀ ਤੁਹਾਡੀ ਕਿਰਪਾ ਹੈਗੀ ਧੰਨਵਾਦ ਹੋਏਗਾ